سکھ جمدر سین دو ساب ایک چیل پتالتا جیسی پتیج جیل پتالتا جیسی ایک چیل پتالتا جیسی اترالہ کلام داری لازٹ ٹائم کو تونکہ لپاتا جیسی راگ پیو دھر آٹھ آٹھ کبجے راگ پیوکن دھر پورا ہوگا ہم لائے آمین لازٹ ٹائم کو تونکہ لپاتا جیسی ਪਹਿਲਾਂ ਸਵੇਰੇ ਹੋਈ ਸੀ 10:00 ਵੱਜੇ ਕੀ ਧੰਨਵਾਦ ਇਹਦੇ ਗੱਡੀ ਪਾਸੇ ਪੂਰੀ ਲੋਡ ਉਹਦੇ ਕੌਣ ਦੇ ਪਾਸੇ ਆ ਗਈ ਜਿੰਨਾ ਸਮਾਂ ਹੋਇਆ ਉਹ ਤੇ ਕਹਿੰਦੇ ਕਿ ਕੰਮ ਕਰਦੇ ਸੀ ਇੱਥੇ 2 ਸਾਲ ਹੋਇਆ ਇਹਨੂੰ 2 ਸਾਲਾਂ ਤੋਂ 2 ਸਾਲਾਂ ਦੀ ਕਈ ਹੋਏ ਟਰਾਲਰ ਚਲਾਉਂਦੇ ਲੈ ਜੇ ਤੱਕ ਦਾ ਹੀ ਕਵਰ ਆ ਕਿ ਹਾਂ ਜੀ ਹਾਂ ਜੀ ਹੁਣ ਸਾਡੀ ਉਹ ਮਿਲ ਜੇ ਤੇ ਵੱਡੀ ਨਹੀਂ ਛੜ ਬੁੱਢੀ ਜੀ ਇੱਥੇ ਪਹੁੰਚ ਜਾ ਤਾਂ ਵਧੀਆ ਗੱਲ ਪੰਜਾਬ ਲਿਆ ਹਾਂਜੀ ਪੰਜਾਬ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹਰਵਿੰਦਰ ਸਿੰਘ ਕੀ ਰਿਸ਼ਤਾ ਲੱਗਦਾ ਹੈ ਮੇਰਾ ਪਤੀ ਜੀ ਲੱਗਦਾ ਕੀ ਗੱਲ ਬਾਤ ਹੈ ਜੀ ਬਸ ਠੀਕ ਠਾਕ ਹੈ ਟਰੱਕ ਚਲਾਉਂਦੇ ਸੀ ਐਕਸੀਡੈਂਟ ਹੋਇਆ ਰਾਤ ਪਰ ਆ ਲੱਗਾ ਕਿਨੇ ਕੀ ਹੋਇਆ ਐਕਸੀਡੈਂਟ ਕਿਨੇ ਫਟਾ ਲੱਗਾ ਕਿਨੇ ਐਕਸੀਡੈਂਟ ਹੋਇਆ ਐਕਸੀਡੈਂਟ ਉਹ ਸਾਡੇ ਉੱਥੇ ਮੁੰਡਿਆਂ ਨੇ ਫੋਨ ਕੀਤਾ ਕੋਈ ਚੁੱਤਾ ਸਗਾ ਦੂਸਰੀ ਸਾਈਡ ਦਾ ਡਰਾਈਵਰ ਉਹਨਾਂ ਆਣ ਕੇ ਆ ਪਕੇ ਤੇ एकदम ਫਰਲਾ ਆ ਗਿਆ ਇਹ ਜਾ ਕੇ ਵਿੱਚ ਵੱਜੇ ਅਮਰੀਕਾ ਚ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਨਹੀਂ ਮੈਨੂੰ ਖਾਲ ਜਾਣ ਕਿ ਇਹਦੇ ਵਿੱਚ ਹੋਇਆ ਉਹਦੇ ਨਾਮ ਦਾ ਨਹੀਂ ਪਤਾ ਹੈ ਹਾਂ ਇੱਕ ਵਾਰੀ ਦੀ ਗੱਲ ਕੀਤੀ ਤੇ ਪਰਿਵਾਰ ਵਿੱਚ ਫੋਨ ਕਰ ਪਰਿਵਾਰ ਵਿੱਚ ਉਹਦੇ ਮੰਮੀ ਡਾਡੀ ਆ ਤਿੰਨ ਭੈਣਾ ਤਿੰਨ ਭੈਣਾ ਦੇ ਇੱਕ ਲੋਤ ਇਹਦਾ ਕੀ ਕੰਮ ਕਰਦੇ ਖੇਪੀ ਇੱਕ ਖੇਪੀ ਫਾਰਟ ਕਿਥੇ ਗਈ ਬਹੁਤ ਮਾੜੀ ਹੋਊਗਾ ਤੋੜ ਇਹ ਰਾਤੀ ਹੈ ਜਿਹਦੀ ਦੂਰ ਜਾਣ ਲਈ ਵਿਸ਼ੇਸ਼ ਗਿਆ ਸੀ ਸਰਕਾਰ ਤੋਂ ਕੀ ਮੰਗ ਕਰਨੀ ਚਾਹੀਦੀ ਸਰਕਾਰ ਤੋਂ ਇਹ ਕੰਮ ਮੰਗ ਕਰਦੇ ਇੱਕ ਤਾਂ ਉਹਦੀ ਡੈਡ ਰੋਡ ਹੀ ਬਾਤ ਲਿਆਦੀ ਆ ਵੀ ਇੱਕ ਕੋ ਬੰਦਾ ਬਣਦਾ ਸਰਕਾਰ ਜੋ ਵੀ ਤੁਹਾਨੂੰ ਬਾਅਦ ਤੋਂ ਬਾਅਦ ਮਦਦ ਕਰੇ ਸਰਕਾਰ ਕੁਸ਼ਿੰਦਰ ਸਿੰਘ ਕੀ ਲੱਗਦਾ ਸਰ ਨਾ ਪੁਰਾਣ ਜਨਾ ਕੀ ਬੇਟੇ ਦਾ ਕੀ ਨਾਮ ਸਿਮਰਨਜੀਤ ਸਿੰਘ ਕੀ ਗੱਲ ਬਾਤ ਜੀ ਕਿਵੇਂ ਐਕਸੀਡੈਂਟ ਹੋਇਆ ਇੱਕ ਟੈਲੀਫੋਨ ਇਹ ਤਾਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ ਰਸਤੇ 'ਚ ਇੱਕ ਤਾਲਾਕ ਦੂਸਰੇ ਪਾਸੇ ਰੋਡ ਤੋਂ ਕਰਾਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੀ ਗੱਡੀ ਨਾਲ ਜਾ ਟਕਰਾਇਆ ਜਿਸ ਨਾਲ ਕਰਕੇ ਬਹੁਤ ਬੈਰੀ ਬੈਡ ਐਕਸੀਡੈਂਟ ਹੋਇਆ ਜਿਹਦੇ 'ਚ ਜਨਾਹ ਤੋਂ ਫੇਰ ਕਹਣੇ ਦੇ ਜਿਹੜੇ ਦੋ ਬੱਚੇ ਸੀਗੇ ਦੋਨਾਂ ਦੀ ਏਜ ਤਕਰੀਬਨ 22 ਤੋਂ 23 23 ਸਾਲ ਦੇ ਵਿੱਚ ਸੀਗੇ ਦੋਨੇ ਐਡਰੈਸ ਪੋਟ ਮੁੱਖਤੇ ਦੋਨਾਂ ਦੀ ਡੈੱਟ ਦੀਵਾਰ ਨਹੀਂ ਕਿਨ। ਪਰਵਾਰ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ। ਤੇ ਪਰਵਾਰ ਨੂੰ ਜਦੋਂ ਲੱਗਾ ਫਿਕਰ ਵੀ ਫੋਨ ਨਹੀਂ ਚੱਲ ਰਿਹਾ ਤੇ ਉਹਨਾਂ ਦਾ ਕੰਟੈਕਟ ਵੀ ਵਗੈਰਾ ਕੀਤਾ ਸਾਰਿਆਂ ਨੇ। ਤੇ ਫਿਰ ਉਹਨਾਂ ਦੱਸਿਆ ਤੁਹਾਨੂੰ ਹੀ ਹੈਵ ਨੋ ਮੋਰ ਹੀ ਹੈਸ। ਇਹਨੇ ਸਮਾਂ ਹੋ ਗਿਆ ਸੀ। 1.5 ਸਾਲ ਹੋ ਗਿਆ ਸੀ। ਹਾਂਜੀ। ਸੰਗਤ ਅੱਜ ਕੱਲ੍ਹ ਕਰੀ ਤੇ ਆਦਰ ਸਾਹਿਬ ਤਿੱਖੜ ਕੇ। ਛੇਤੀ ਵੜੀ ਕਰਦੇ। ਸਾਡੀ ਹਾਲਤ ਕਿਹੋ ਜਿਹੀ ਹੈ ਤੇ ਪਰਿਵਾਰ ਤੇ ਕਹਿੰਦੇ। ਪਰ ਬਹੁਤ ਚਿਕਨ ਦੀ ਸਿਸ਼ਟਰ ਉਹ ਵੀ ਆਈ ਛੁੱਟੀ। ਤੇ ਦੂਸਰੇ ਪਾਸੇ ਦੇ ਗ੍ਰੈਂਡਫਾਦਰ ਹੈਗੇ ਜੋ ਜਿਸੇ ਦੇ ਸਾਡੀ ਹਾਲਤ ਕੋਈ ਬਹੁਤੀ ਵਧੀਆ ਨਹੀਂ ਹੈ ਉਹਨੇ ਰੋਟੀ ਰੋਜੀ ਦੀ ਬਾਹਰ ਕਮਾਉਣ ਭਜਾਇਆ ਸੀਗਾ ਤੇ ਹੁਣ ਕੋਈ ਹਾਲਾਤ ਸੁਲੰਦੇ ਦਿਨ ਸੀਗੇ ਜਿੱਥੇ ਜਿੰਨੇ ਪੈਸੇ ਲਾ ਕੇ ਭੇਜੇ ਉਹ ਵੀ ਨੁੱਤਰੇ ਸੀਗੇ ਜੀ ਰੱਬ ਪਹਿਲਾਂ ਤੇ ਛੋੜਾ ਦੇ ਗਿਆ ਜਪਾ ਸਰਕਾਰ ਤੇ ਕੇਂਦਰ ਸਰਕਾਰ ਤੋਂ ਫੌਨਫਾਇਰ ਮਿਨਿਸਟਰੀ ਤੋਂ ਮੰਗ ਕਰਦੇ ਹਾਂ ਕਿ ਬੱਚਿਆਂ ਦੀ ਜੋ ਕਾਰਵਾਈ ਕਰਕੇ ਉੱਥੇ ਜੋ ਵੀ ਬਣਦਾ ਉਹਨਾਂ ਦਾ ਹੱਕ ਨੂੰ ਦਵਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਜਾਵੇ ਤਾਂ ਕਿ ਉਹਨਾਂ ਦਾ ਅੰਤਿਮ ਸੰਸਕਾਰ ਅਸ ਉਹਨਾਂ ਦੀ ਜਨਮ ਭੂਮੀ ਤੇ ਕਰ ਸਕੀਏ। ਧੰਨਵਾਦ। ਸਰਪੰਚ ਡੇਰ ਕਹਿੰਦਾ ਤੇ ਫਿਰ ਤੁਸੀਂ ਦੱਸਾਈ ਕਿ ਕੀ ਕਰਨੀ। ਹਾਂਜੀ ਮੈਂ ਸਰਪੰਚ ਡੇਰ ਕਹਣਾ ਅੱਜ ਰਾਤ ਜਿਹੜੀ ਲੰਗੀ ਹੈ ਉਹ ਸਰਾ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ ਇਕੱਠੇ ਹੀ ਤਿੰਨ ਚਲਦੇ ਸੀ ਇੱਕੋ ਟਰੱਕ ਤੇ ਸੀਗੇ ਦੋਨੋਂ ਉਹਨਾਂ ਦਾ ਐਕਸੈਂਟ ਹੋ ਗਿਆ। ਆ ਉਸ ਤੋਂ ਬਾਅਦ ਕੇ ਫੋਨ ਫਾਨ ਕੀਤੇ ਨੇ ਸਾਰੇ ਪਾਸੇ ਪਤਾ ਕੀਤਾ ਹਾਲ ਬੰਦੇ ਬੰਦੇ ਦੋਨੋਂ ਹੀ ਅਸਪਾਇਰ ਹੋ ਗਏ ਟਰੱਕ ਦੇ ਵਿੱਚ ਹੀ ਬੜਾ ਦਰਦਨਾਕ ਹਾ사 ਹੋਇਆ ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘੱਟੋ ਘੱਟ 6 ਘੰਟੇ ਦਾ ਸਮਾਂ ਲੱਗਾ ਜੋ ਸਾਨੂੰ ਜਾਣਕਾਰੀ ਮਿਲੀ ਹੈ ਤਾਂ ਬਹੁਤ ਦੁਖਦਈ ਖਬਰ ਹੈ ਜੀ ਕਿ ਮੇਰੇ ਉਹਨਾਂ ਦੀ ਇੱਕ ਦੀ 22 ਸਾਲ ਸੀਗੀ ਜੀ ਇੱਕ ਦੀ 23 ਸਾਲ ਲੱਗ ਸਭਾ ਹੋਇਆ ਇੱਕ ਨੂੰ 1.5 ਸਾਲ ਹੋਇਆ ਜੀ ਇੱਕ ਨੂੰ 2 ਸਾਲ ਹੋਏ ਨੇ ਗਏ ਨੇ ਸਾਹਿਬ ਅਸੀਂ ਸਰਕਾਰ ਤੇ ਇਹੀ ਮੰਗ ਕਰਦੇ ਆਂ ਜੀ ਸਾਨੂੰ ਉਹਨਾਂ ਦੀਆਂ ਡੈੱਡ ਬਾਡੀਆਂ ਇੰਡੀਆ ਲਿਆਉਣ ਤੇ ਸਾਡੀ ਮਦਦ ਕੀਤੀ ਜਾਵੇ ਜਿਹੜਾ ਪਾਣਾ ਵਾਪਰਨਾ ਸੀ ਪਰਮਾਤਮਾ ਨੂੰ ਜੋ ਮਨਜ਼ੂਰੀ ਸੀ ਉਹ ਤਾਂ ਹੋ ਗਿਆ ਹੋਣਾ ਸੀ ਇਹੀ ਪਰ ਸਰਕਾਰ ਕੋਲ ਵੀ ਇਹੀ ਮੰਗ ਕਰਦੇ ਆਂ ਕਿ ਉਹਨਾਂ ਦੀਆਂ ਡੈੱਡ ਬਾਡੀਆਂ ਪਲੀਜ਼ ਕਿਸੇ ਤਰੀਕੇ ਵੀ ਇੰਡੀਆ ਲਿਆਂਦੀਆਂ ਜਾਣ ਕਿ ਜੋ ਉਹਨਾਂ ਦਾ ਪਰਿਵਾਰ ਉਹਨੇ ਮਾਮਾ ਆਣ ਭਰਾ ਭੈਣ ਉਹਨਾਂ ਦੇ ਸ਼ਿਕਲੀ ਵਾਰ ਦੇ ਦਰਸ਼ਨ ਕਰ ਸਕਣ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਜੀ ਦੂਸਰਾ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਹਿਣੀ ਜਾਵਾਂਗਾ ਇੱਥੇ ਸਰਕਾਰਾਂ ਸਾਡੀਆਂ ਇੱਥੇ ਰੋਜ਼ਗਾਰ ਪੈਦਾ ਕਰਨ ਤੇ ਸਾਨੂੰ ਆਪਣੇ ਜਿਗਰ ਦੇ ਟੁਕੜੇ ਪ੍ਰਦੇਸ਼ਾਂ ਚ ਨਾ ਭੇਜਣੇ ਪੈਣ ਇਹ ਹੀ ਮੇਰੀ ਮੰਗ ਹੈ ਪਲੀ ਸਰਕਾਰਾਂ ਨੂੰ ਵੀ ਇਹ ਚਾਹੀਦਾ ਵੀ ਇੱਥੇ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਸਾਡੇ ਨੌਜਵਾਨ ਬਾਹਰ ਨਾ ਜਾਣ ਇਹੋ ਜਿਹੇ ਹਾਸਿਆਂ ਵਿਚ ਕਰਨਾ ਹੁਣ ਮਾਮਾ ਦੇ ਲੱਖਾਂ ਨਾ ਟੁੱਟਣ ਇਕੱਲੇ ਇਕੱਲੇ ਪੁੱਤ ਸੀ ਦੋਨੇ ਇਕੱਲੇ ਇਕੱਲੇ ਭਰਾ ਸੀ ਦੋਨਾਂ ਅਧਿਕਾਰੀਆਂ ਉਜੜ ਗਏ ਨੇ ਜੀ ਹਜੇ ਤੱਕ ਤੇਨਾ ਗੋਲੋਂ ਆਪਣੇ ਜਿਹੜੇ ਪੈਸੇ ਲਾ ਕੇ ਗਏ ਨੇ ਉਹ ਕਰਜ਼ਾ ਵੀ ਨਹੀਂ ਉਤਰਿਆ ਮੈਂ ਇਹ ਹੀ ਦੁਬਾਰਾ ਮਾਰ-ਮਾਰ ਸਰਕਾਰ ਕੋ ਮੰਗ ਕਰਾਂਗਾ ਜੀ ਉਹਨਾਂ ਦੀ ਡੈੱਡ ਬੱਡੀਆਂ ਪਿੰਡ ਇੰਡੀਆ ਲਿਆਉਣ ਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ